ਦੇਖੋ 3-4 ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ ਸੀ ਕਿ ਇੱਕ ਉਹ ਅਕਾਊਂਟੈਂਟ ਜਿਹੜਾ ਸੁਖਵੀਰ ਸਿੰਘ ਬਾਦਲ ਹਰਾਂ ਦਾ ਕੰਮ ਵੀ ਦੇਖਦਾ ਸੀ ਅਕਾਊਂਟ ਦਾ ਉਹੀ ਬੰਦਾ ਐਸਜੀਪੀ ਦਾ ਅਕਾਊਂਟ ਵੀ ਦੇਖਦਾ ਸੀਗਾ ਜੀ ਠੀਕ ਹੈ ਜੀ ਔਰ ਉਹ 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 ਅਕਾਊਂਟੈਂਟ ਜਿਹੜਾ ਜੀ ਮਤਲਬ ਇੱਕ ਪਾਸੇ ਤਾਂ ਸੁਖਵੀਰ ਬਾਦਲ ਦੇ ਪਰਿਵਾਰ ਦਾ ਅਕਾਊਂਟ ਦੇਖ ਰਿਆ ਹੈ ਨਾ ਤੇ ਇੱਕ ਦੂਜੇ ਪਾਸੇ ਐਸਜੀਪੀ ਦਾ ਅਕਾਊਂਟ ਵੀ ਦੇਖ ਰਿਆ ਤਾਂ ਮਤਲਬ ਕੀ ਹੈ ਜੀ ਅੱਜ ਉਹ ਰੈਸਟ ਹੋ ਗਿਆ ਤੁਹਾਡੇ ਜ਼ਰੀਏ ਪਤਾ ਲੱਗ ਰਿਹਾ ਤੇ ਦੇਖੋ ਸੰਗਤ ਦਾ ਪੈਸਾ ਜੀ ਸੰਗਤ ਜਿਸ ਭਾਵਨਾ ਨਾਲ ਮੱਥੇ ਟੇਕਦੀ ਆ ਗੁਰੂ ਘਰਾਂ ਦੇ ਵਿੱਚ ਉਹ ਪੈਸਾ ਸੰਗਤ ਤੇ ਹੀ ਲੱਗਣਾ ਚਾਹੀਦਾ ਪਰ ਉਹਦਾ ਕੋਈ ਹਸਾਬ ਕਿਤਾਬ ਹੀ ਨਹੀਂ ਉਹਦਾ ਕੋਈ ਹਸਾਬ ਕਿਤਾਬ ਹੀ ਨਹੀਂ ਇਹ ਬਹੁਤ ਮਾੜੀ ਗੱਲ ਹੈ ਕਿ ਅਗਰ ਕੋਈ ਇਸ ਤਰ੍ਹਾਂ ਦਾ ਕਿਸੇ ਨੇ ਕੰਮ ਕੀਤਾ ਤਾਂ ਉਹਦੀ ਪ੍ਰੋਪਰ ਜਾਂਚ ਹੋਏਗੀ ਉਹਦੀ ਅਰੈਸਟ ਹੋਗੀ ਆ ਔਰ ਪ੍ਰੋਪਰ ਜਾਂਚ ਪੜਤਾਲ ਦੇ ਵਿੱਚ ਜੋ ਵੀ ਗੱਲ ਸਾਹਮਣੇ ਨਿਕਲ ਕੇ ਆਏ ਕਿ ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ ਮੰਨ ਰਿਓ ਵੀ ਤਾਰਾ ਕਿਸ ਨਾਲ ਜੁੜੀਆਂ ਨੇ ਕੀ ਲੱਗਦਾ ਤਾਰਾ ਹੋਰ ਹੁਣ ਹੁਣ ਤਾਰਾ ਹੁਣ ਤਾਰਾ ਸੁਖਵੀਰ ਬਾਦਲ ਨਾਲ ਜੁੜਨੀ ਆ ਨੇ ਹੋਰ ਕਿਹਦੇ ਨਾਲ ਜੁੜਨੀ ਆ ਨੇ ਜੀ ਜੇ ਉਹਦਾ ਬੰਦਾ ਜਿਹੜਾ ਉਹਦਾ ਅਕਾਊਂਟ ਦੇਖਦਾ ਮਤਲਬ ਮੇਰਾ ਕੋਈ ਕਾਊਂਟੈਂਟ ਮੇਰਾ ਅਕਾਊਂਟ ਦੇਖਦਾ ਹੋਵੇ ਉਹੀ ਅਕਾਊਂਟ ਜਿਹੜਾ ਜੀ ਮਤਲਬ ਸਰਕਾਰ ਦਾ ਜਾਂ ਕਿਸੇ ਕਿਸੇ ਧਾਰਮਿਕ ਸੰਸਥਾ ਦੇਖਦਾ ਹੋਵੇ ਉੱਤੇ ਤਾਰਾਂ ਤਾਂ ਆਪਣੇ ਆਪ ਜੁੜਦੀਆਂ ਨਾ ਔਰ ਉਹ ਕੋਈ ਵਿਅਕਤੀ ਆਮ ਨਹੀਂ ਉਹਦਾ ਫਾਦਰ 5 ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਿਆ ਔਰ ਆਪ ਖੁਦ ਡਿਪਟੀ ਸੀਐਮ ਰਹੇ ਆ ਪੰਜਾਬ ਦੇ ਔਰ ਉਹਨਾਂ ਦੀ ਜੇਬ ਦੇ ਵਿੱਚੋਂ ਪ੍ਰਧਾਨ ਨਿਕਲਦੇ ਐ ਐਸਪੀਸੀ ਦੇ ਠੀਕ ਹੈ ਨਾ ਜੀ ਤੇ ਇਹਦਾ ਮਤਲਬ ਇਹ ਆ ਕਿ ਸਮਥਿੰਗ ਰੋਂਗ ਕਿਤਨਾ ਕਹਦੇ ਗਲਤ ਹੈ ਜੀ ਜਿਹੜੀ ਗੱਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਕਹਿੰਦੇ ਰਹੇ ਆ ਬਈ ਇਹ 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 ਆਪਣੀ ਜੇਬ ਦੇ ਵਿੱਚੋਂ ਹੀ ਕੱਢਦੇ ਨੇ ਪ੍ਰਧਾਨ ਐਸਜੀਪੀਸੀ ਦਾ ਔਰ ਐਸਜੀਪੀਸੀ ਪ੍ਰਧਾਨ ਦੇਖ ਲਓ ਧਾਮੀ ਸਾਹਿਬ ਕਿਵੇਂ ਹੁਣ ਫਾਈਟ ਕਰ ਰਹੇ ਆ ਜੀ ਉਹਨਾਂ ਦਾ ਇਹ ਬਿਆਨ ਆਇਆ ਆਫੀਸ਼ੀਅਲੀ ਕਿ ਜੀ ਮੈਂ ਕਾਲੀ ਦਲ ਦਾ ਮੈਂਬਰ ਵੀ ਆ ਜੀ ਪ੍ਰਧਾਨਤਾ ਮੈਂ ਹਾਂ ਹਾਂ ਮੈਂ ਮੈਂਬਰ ਵੀ ਆ ਦੇਖੋ ਕਿੰਡੀ ਵੱਡੀ ਮਤਲਬ ਹੱਦ ਹੋ ਗਈ ਆ ਸਾਡੇ ਗੁਰੂ ਘਰਾਂ ਦਾ ਸੰਗਤ ਦੀ ਸ਼ਰਧਾ ਸੰਗਤ ਨੂੰ ਜਿਹੜਾ ਜੀ ਇਹ ਇਸ चीज ਦਾ ਰਾਈਟ ਹੈ ਇੱਕ ਪੰਜਾਬ ਵਾਸੀ ਹੋਣ ਦੇ ਨਾਤੇ ਕਿਸੇ ਨੇ ਵੀ ਇਹ ਰਾਈਟ ਹੈ ਕਿ ਪੁੱਛ ਸਕਦਾ ਜੀ ਤੇ ਉਹਦੀ ਗੱਲ ਜਿੱਦਾਂ ਜਵਾਬ ਦੇਣ ਦੀ بجائے ਜਿਹੜੀਆਂ ਗੱਲਾਂ ਨੂੰ ਉਲਝਾਇਆ ਜਾਂਦਾ ਉਹਨਾਂ ਨੂੰ ਧਰਮ ਦੇ ਵਿੱਚ ਕਹੇ ਵੀ ਇਹ ਸਾਡਾ ਧਰਮ ਦਾ ਕੰਮ ਹੈ ਜੀ ਇੱਥੇ ਇੰਟਰਫੀਰੈਂਸ ਨਾ ਕਿਉਂ ਨਾ ਕਰੋ ਜੀ ਇੰਟਰਫੀਰੈਂਸ ਕਿਉਂ ਨਾ ਕਰੋ ਜੇ ਅਸੀਂ ਪੰਜਾਬ ਦੇ ਵਾਸੀ ਆ ਪੰਜਾਬ ਦੇ ਅਸੀਂ ਨਾਗਰਿਕ ਆ ਪੰਜਾਬ ਦੀ ਧਰਤੀ ਤੇ ਇੱਥੇ ਜਨਮ ਲਿਆ ਅਸੀਂ ਹਰੇਕ ਨੂੰ ਰਾਈਟ ਹੈ ਜੀ ਇਹ ਗੱਲ ਪੁੱਛਣ ਦਾ ਹਰ ਚੋਹਾਂ ਦੇ ਤਾਰਾਂ ਤਾਂ ਜੁੜੀਆਂ ਹੋਏ ਨੇ ਸੁਖਵੀਰ ਬਾਦਲ ਨੂੰ ਵੀ ਤੇ ਗ੍ਰਿਫਤਾਰੀ ਹੋ ਗਈ ਆਉਣ ਵਾਲੇ ਟਾਈਮ 'ਚ ਕੀ ਲੱਗਦਾ ਸੁਖਵੀਰ ਬਾਦਲ ਵੀ ਗ੍ਰਿਫਤਾਰ ਦੇਖੋ ਹੁਣ ਇਹਦੀ ਇਨਵੈਸਟੀਗੇਸ਼ਨ ਆ ਜੀ ਦਿਸ ਇਜ਼ ਦਾ ਪਾਰਟ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਦੇ ਵਿੱਚ ਅਗਰ ਉਹ ਤਾਰਾਂ ਵਾਕਈ ਜੁੜਦੀਆਂ ਨੇ ਕੋਈ ਗਲਤ ਪਾਇਆ ਗਿਆ ਲੱਗਦਾ ਇਹ ਰਿਹਾ ਕਿ ਵੱਡੇ ਪੱਧਰ ਤੇ ਕੋਈ ਧਾਂਦਲੀਆਂ ਨੇ ਜੀ ਔਰ ਇਹ ਗੱਲ ਦਬੀ ਜਬਾਨ ਦੇ ਵਿੱਚ ਐਸਪੀਸੀ ਦੇ ਪ੍ਰਧਾਨ ਜਾਂ ਉਹਨਾਂ ਦੇ ਮੈਂਬਰ ਵੀ ਮੰਨਦੇ ਆ ਵੀ ਪਹਿਲੇ ਟਾਈਮਾਂ 'ਚ ਇਹਨੂੰ ਇਸ ਕਰਕੇ ਹਟਾਤਾ ਜਾਂ ਬਦਲਾਤਾ ਤੇ ਕਿਤਨਾ ਕਿਤੇ ਗਲਤ ਤਾਂ ਹੈ ਹੀ ਨਾ ਜੀ ਮਹਾਰਾਜ ਨੇ ਗੁਰਨਾਨਕ ਪਾਸ਼ਾ ਨੇ ਇਨਸਾਫ ਤਾਂ ਦਿੱਤਾ ਕਰ ਤਿੰਨ ਮੈਂਬਰ ਜਿੱਤੇ ਸੀ ਉਹਨਾਂ ਦੇ ਐਮਐਲਏ ਇੱਕੋ ਹੀ ਰਹਿ ਗਿਆ ਠੀਕ ਹੈ ਜੀ ਤੇ 8-9 ਸਾਲ ਹੋ ਗਏ ਪਾਵਰਲੈਸ ਹੋਇਆ ਨੂੰ 5 ਸਾਲ ਕਾਂਗਰਸ ਦੇ 4 ਸਾਲ ਹੋ ਗਏ ਆਮ ਆਦੀ ਪਾਰਟੀ ਦੇ ਤੇ ਮਹਾਰਾਜ ਨੇ ਤਾਂ ਕਰਤਾ ਫੈਸਲਾ ਹੁਣ ਅਗਰ ਅਕਾਲੀ ਦਲ ਮਤਲਬ ਇਹ ਕੱਲ ਕਹਿੰਦੇ ਨੇ ਵੀ ਅਸੀਂ ਪਤਾ ਨਹੀਂ ਕੋਈ ਕੋ ਆ ਰਿਹਾ ਜੀ ਡਾਇਨਾਸੌਰ ਆ ਰਿਹਾ ਜੀ ਹਨਾ ਮਤਲਬ ਪਾ ਕੇ ਬਿੱਲੀਆਂ ਦੇ ਗਲਾਂ ਦੇ ਟੱਲੀਆਂ ਤੇ ਡਾਇਨਾਸੌਰ ਬਣਾਈ ਜਾਂਦੇ ਉਹਨਾਂ ਨੂੰ ਠੀਕ ਹੈ ਨਾ ਉਹ ਉਹ ਕਿਸੇ ਨੇ ਗੱਲ ਕਹੀ ਸੀ ਵੀ ਡਾਇਨਾਸੌਰ ਆ ਸਕਦੇ ਅਕਾਲੀ ਦਲ ਨਹੀਂ ਆ ਸਕਦਾ ਅਕਾਲੀ ਦਲ ਇੱਕ ਬਹੁਤ ਵੱਡੀ ਪਾਰਟੀ ਸੀ ਅਕਾਲੀ ਦਲ ਇੱਕ ਬਹੁਤ ਮਾਣ ਨਾਲ ਨਾਂ ਲਿਆ ਜਾਂਦਾ ਸੀ ਅਕਾਲੀ ਅਕਾਲੀ ਪਾਰਟੀ ਦਾ ਨਾਂ ਬਹੁਤ ਮਾਣ ਨਾਲ ਲਿਆ ਜਾਂਦਾ ਸੀ ਪਰ ਇਹੋ ਜਿਹੇ ਲੋਕਾਂ ਨੇ ਜਿਹੜਾ ਨਾ ਅਕਾਲੀ ਦਲ ਤਹਸ ਨਾਸ ਕਰਕੇ ਰੱਖਤਾ ਜੀ ਜੇ ਚੰਗਾ ਕੰਮ ਕਰਦੇ ਲੋੜ ਨਹੀਂ ਸੀ ਸਾਨੂੰ ਆਉਣ ਦੀ ਰਾਜਨੀਤੀ ਦੇ ਵਿੱਚ ਸਾਡੀ ਕੀ ਲੋੜ ਸੀ ਜੇ ਕਾਲੀ ਦਾਲ ਚੰਗਾ ਕੰਮ ਕਰਦਾ ਜੇ ਕਾਂਗਰਸ ਚੰਗੇ ਕੰਮ ਕਰਦੀ ਸਾਨੂੰ ਕੀ ਲੋੜ ਸੀ ਰਾਜਨੀਤੀ 'ਚ ਆਉਣ ਦੀ ਅਸੀਂ ਤਾਂ ਹੀ ਤਾਂ ਆਏ ਨਾ ਤਾਂ ਹੀ ਤਾਮਾ ਦੀ ਪਾਰਟੀ ਬਣੀ ਹੈ ਤਾਂ ਹੀ ਅੱਜ ਸਰਕਾਰ ਆਮਾ ਦੀ ਪਾਰਟੀ ਦੀ ਇਹ ਹੁਣ ਸੰਗਤ ਨੂੰ ਪਤਾ ਲੱਗ ਗਿਆ ਪੂਰੇ ਪੰਜਾਬ ਦੀ ਸੰਗਤ ਜਿਹੜੀ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਮੁੱਖ ਨਹੀਂ ਦੇਖ ਰਹੀ ਆ ਠੀਕ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਪੰਜਾਬ ਲਈ ਕੰਮ ਕਰ ਰਹੇ ਨੇ ਜਿਸ ਤਰੀਕੇ ਨਾਲ ਕਮਿਟਿਡ ਨੇ ਔਰ ਜਿਸ ਤਰੀਕੇ ਨਾਲ ਇਹਨਾਂ ਦੇ ਪੋਤੜੇ ਫਲੋੜ ਰਹੇ ਆ ਜੀ ਤਾਂ ਮੇਰੇ ਖਿਆਲ ਆ ਸਾਰਾ ਹੀ ਪੰਜਾਬ ਖੁਸ਼ ਹੈ